ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਆਪਾਂ ਖੜੇ ਹਾਂ ਅੱਜ ਚਰਨੇ ਦੇ ਬਾਈ ਦੇ ਤੰਬੂ ਦੇ ਵਿੱਚ, ਤੁੰਗ ਵਾਲੀ ਮਹਾਨ ਮੰਡੀ ਦੇ ਮੇਲੇ ਦੇ ਵਿੱਚ, ਤੇ ਬਾਈ ਆਏ ਨੇ ਸਮਾਲ ਭਾਊ ਤੋਂ, ਹੈ ਜੀ, ਗੰਜੀ ਗੁਲਾਬ ਸਿੰਘ ਵਾਲੇ ਤੋਂ। ਗੰਜੀ ਗੁਲਾਬ ਸਿੰਘ ਵਾਲੇ ਤੋਂ ਲਾਣੇਦਾਰ ਆਇਆ ਹੈ ਤੇ ਚਰਨੇ ਲਵੇ ਸਪੈਸ਼ਲ ਚੱਲ ਕੇ। ਚੱਲ ਕੇ ਆਏ ਹੋ?
ਹਾਂਜੀ, ਹਾਂਜੀ।
ਇਹੋ ਜਿਹਾ ਕੀ ਚਰਨੇ ਦੇ ਵਿੱਚ ਵੜਿਆ ਹੈ ਵੀ ਜਿਹੜੇ ਚਰਨੇ ਨੂੰ ਟੋਹਨੇ ਹੋ?
ਇਹਨਾਂ ਨੇ ਬੱਕਰੀਆਂ ਲੈਣੀਆਂ ਜੀ, ਕਾਇਆ ਲੈ ਲਈਆਂ ਆਪਣੇ ਤੋਂ।
ਤੇ ਇੱਥੋਂ ਲੈ ਲੀਆਂ ਕੈ?
ਪੰਜ ਬੱਕਰੀਆਂ ਲੈ ਲਈਆਂ, ਚਾਰ ਬੱਚੇ ਨੇ ਜੀ ਬੱਕਰੀ।
ਪੰਜ ਬੱਕਰੀਆਂ, ਚਾਰ ਬੱਚੇ।
ਚਾਰ ਗੱਡੀ 'ਚ ਲੱਦਤੀਆਂ ਬਾਈ ਇਹਨਾਂ ਨੇ।
ਅੱਛਾ, ਗੱਡੀ 'ਚ ਲੱਦ ਵੀ ਦਿੱਤੀਆਂ।
ਬਾਕੀ ਮਾਲ ਅੱਜ ਆਪਣੇ ਕੋਲੇ ਵਾਹਵਾ ਸੀ, ਬਾਕੀ ਤੁਸੀਂ ਬਾੜਾ ਹੀ ਦੇਖ ਸਕਦੇ ਹੋਗੇ।
ਅੱਜ ਮਾਲ ਮੰਡੀ 'ਚ ਆਇਆ ਵੀ ਬਹੁਤ ਹੈ।
ਬਹੁਤ ਵਧੀਆ ਮਾਲ ਵਿਕਿਆ।
ਅੱਜ ਜਿਵੇਂ ਠੰਡ ਵੀ ਵਧੀਆ ਰਹੀ ਹੈ, ਮਾਲਕ ਵੀ ਆਪਣੇ ਤੇ ਖੁਸ਼ ਰਿਹਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਫਿਰ ਕੀ ਭਾਅ ਦੀਆਂ ਚਰਨੇ ਤੋਂ ਬੱਕਰੀਆਂ ਮਿਲੀਆਂ?
ਇਹਨਾਂ ਨੂੰ ਆਪਾਂ ਪੰਜ ਬੱਕਰੀਆਂ ਦਿੱਤੀਆਂ ਨੇ ਬਾਈ 90,000।
90,000 ਦੀਆਂ ਲਈਆਂ ਜੀ।
ਚਾਰ ਇੱਕ ਬੱਚਾ ਨਹੀਂ ਸੀ ਦਿੱਤਾ।
ਬਹੁਤ ਰੇਟ 'ਚ ਮਿਲ ਗਈਆਂ। ਇਹ ਤਾਂ ਪਤੰਦਰਾ ਪੰਜ ਬੱਕਰੀਆਂ, ਚਾਰ ਬੱਚੇ, 90,000 ਨੂੰ, 10-10 ਹਜ਼ਾਰ ਨੂੰ ਇਹ ਦੜਾ ਪੈ ਗਿਆ। ਵਿੱਚ ਮੇਰਾ ਖਿਆਲ ਕੋਈ ਗੱਬਣਾ ਵੀ ਹੋਣੀ ਇੱਕ ਦੋ।
ਨਾ, ਗੱਬਣ ਤਾਂ ਅਜੇ ਕੋਈ ਨਹੀਂ, ਹੁਣ ਦੀ ਲੱਗੀ ਹੋਵੇ ਤੇ ਆਪਾਂ ਕਹਿਣਾ।
ਚੱਲ 200 ਦੁੱਧ ਤਾਂ ਦੇਣਗੀਆਂ। ਦੇਖ ਸਕਦੇ ਹੋ ਜੀ, ਇਹ ਚਰਨੇ ਦੇ ਸੌਦੇ ਬਹੁਤ ਵਧੀਆ ਸੌਦੇ, ਸੈੱਟ ਸੌਦੇ, ਨਾ ਜ਼ਿਆਦੇ ਲੁੱਟ ਹੈ, ਨਾ ਜ਼ਿਆਦੇ ਕੁੱਟ ਹੈ। ਤੇ ਲਾਣੇਦਾਰ ਨੇ ਆ ਕੇ ਮੋਗੇ ਚ ਜ਼ਿਲ੍ਹੇ ਚੋਂ ਟੋਹਿਆ ਵੀ ਚਰਨੇ ਨੂੰ ਮਿਲਾਂ। ਚਰਨੇ ਨੇ ਉਹਨਾਂ ਦੀ ਇੱਜ਼ਤ ਕਰੀ ਤੇ ਉਹਨਾਂ ਨੂੰ ਵਧੀਆ ਬੱਕਰੀਆਂ ਦਿੱਤੀਆਂ, ਚੰਗੇ ਸੌਦੇ ਦਿੱਤੇ। ਬਾਈ ਚਰਨੇ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਤੇ ਸਾਨੂੰ ਜੀ ਬਾਈ ਚਰਨੇ ਬੱਕਰੀਆਂ ਦਿਖਾ ਦੇ ਜਿਹੜੀਆਂ ਲਾਣੇਦਾਰ ਨੂੰ ਵਧੀਆ ਵਧੀਆ ਵੀ ਇਹ ਕੁਆਲਿਟੀ ਦੀਆਂ ਦਿੱਤੀਆਂ ਨੇ।
ਹਾਂ, ਬੱਕਰੀਆਂ ਉਹ ਗੱਡੀ 'ਚ ਵੀ ਖੜੀਆਂ ਨੇ ਬਾਈ, ਬਾਕੀ ਦਿਖਾ ਦਿੰਦੇ ਇਹਨਾਂ ਨੇ ਗੱਡੀ 'ਚ।
ਵੀ ਇਹੀ ਜੀ ਕੁਆਲਿਟੀ ਦੇ।
ਬਾਕੀ ਆਪਣੇ ਕੋਲੇ ਹੁਣ ਇਸ ਟਾਈਮ ਆਹ ਬੱਕਰੀਆਂ ਖੜੀਆਂ ਨੇ ਜੀ।
ਆਈਆਂ ਹੀ ਇਹਨੂੰ ਦਿੱਤੀਆਂ ਨੇ ਮਤਲਬ।
ਹਾਂ ਜੀ ਹਾਂ, ਬੱਕਰੀਆਂ ਸਾਰੀਆਂ ਸਾਫ਼।
ਸਾਫ਼ ਦਿੱਤੀਆਂ ਨੇ।
ਬੱਕਰੀਆਂ ਗੱਭਣਾਂ ਨੇ ਬਾਈ।
ਫਿਰ ਇਹ ਤਾਂ ਬੱਕਰੀਆਂ ਦਾ ਕੋਈ ਲੇਖਾ ਹੀ ਨਹੀਂ। ਇਸ ਕੁਆਲਿਟੀ 'ਚ ਬੱਕਰੀਆਂ ਦਿੱਤੀਆਂ ਨੇ ਜੀ ਬਾਈ ਚਰਨੇ ਨੇ।
ਕੀ ਭਾਅ ਨੂੰ ਦਿੱਤੀਆਂ ਜੀ?
90,000 ਦੇ ਨੌ ਨਗ।
90,000 ਦੇ?
ਨੌ ਨਗ ਜੀ।
ਕਿੰਨੀਆਂ ਬੱਕਰੀਆਂ, ਕਿੰਨੇ ਬੱਚੇ?
ਪੰਜ ਬੱਚੇ, ਚਾਰ ਬੱਚੇ, ਪੰਜ ਬੱਕਰੀਆਂ।
ਸਾਰੀਆਂ ਨਵੀਆਂ ਨੇ ਵੀਰੇ ਬੱਕਰੀਆਂ। ਬਾਕੀ ਆਪਣੇ ਕੋਲੇ ਆ ਕੇ ਖੜੇ ਸੀ, ਇਹਨਾਂ ਦੇ ਇੱਕ ਦੋ ਨਗ ਬਾਈ ਆਪਾਂ ਵੇਚ ਵੀ ਦਿੱਤੇ।
ਬਾਕੀ ਲਾਣੇਦਾਰਾਂ ਨੇ ਇਹਨੇ ਨਗ ਕਾਟੂ 'ਚ ਲਿਆ ਕੇ ਬੰਨੇ ਤੇ ਇਹਦੇ ਖਾੜੇ 'ਚੋਂ ਇਹਨੇ ਵੇਚ ਵੀ ਦਿੱਤੇ। ਤੇਰਾ ਗਹਿਰੀ ਬੁੱਟਰ ਮੋਗੇ ਦੇ।
ਹਾਂਜੀ ਹਾਂ, ਬਾਕੀ
ਵਾਹ ਜੀ ਵਾਹ ਚਰਨਾ ਜੀ, ਵਧੀਆ ਰਿਹਾ।
ਬਾਈ ਦਾ ਪਿੰਡ ਕਿਹੜਾ?
ਗੰਜੀ ਗੁਲਾਬ ਸਿੰਘ ਵਾਲਾ ਜੀ।
ਬਾਕੀ ਉਹ
ਗੰਜੀ ਕਲਾਸ ਸਿੰਘ ਵਾਲਾ।
ਮੋਗੇ ਕੋਲੇ ਆ?
ਇਹ ਨਹੀਂ ਨਹੀਂ, ਆਵੇ ਥਰਾਜ ਦੇ ਨਾਲ।
ਅੱਛਾ, ਅੱਛਾ।
ਭਾਈ ਕੀ ਸਮਾਧ ਕੋਲੇ।
ਹੈਗਾ, ਹੈਗਾ, ਭਾਈ ਕੀ ਸਮਾਧ ਕੋਲ ਹੈਗੀ ਆ।
ਹਾਂ ਜੀ, ਰਾ ਕੇ ਕੋਟਲੇ ਦੇ ਨਾਲ।
ਹਾਂਜੀ।
ਹੈਗੀ ਆ।
ਬਹੁਤ ਵਧੀਆ ਮਾਲ ਵੇਚਿਆ ਚਰਨੇ ਨੇ। ਧੰਨ ਧੰਨ
ਗੱਡੀ ਵਾਲੇ ਦਿਖਾਈਏ।
ਹਾਂ, ਗੱਡੀ ਵਾਲੀਆਂ ਦਿਖਾ ਦਿਓ ਬਾਈ, ਜਾਇਓ ਵੀਰੇ ਜਿਹੜੀਆਂ ਲਈਆਂ ਨੇ ਤੁਹਾਨੇ।
ਸਾਈਡ ਤੋਂ ਨੰਬਰ ਬੋਲ ਦੇ ਤੁਹਾਡਾ।
ਨੰਬਰ ਆਪਣਾ 95926 ਵੀਰੇ 0155, 95926 0155।
ਫਿਰ ਉਰੀ ਆ ਜੀ, ਐਂਡ ਕਰਾਂਗੇ ਉਰੇ ਆ
ਕਿਹੜੀ ਕਿਹੜੀ ਮੰਡੀ ਤੇ ਆਪਾਂ ਮਿਲਦੇ ਆ?
ਮੰਡੀਆਂ ਆਪਾਂ ਵੀਰੇ ਸਭ ਤੋਂ ਪਹਿਲੇ ਨੰਬਰ ਤੇ ਇਹੀ ਮੰਡੀ ਬਹੁਤ ਜ਼ਿਆਦਾ ਕਵਰ ਕਰਦਾ ਵੀਰੇ ਮੈਂ, ਬਹੁਤ ਪੁਰਾਣੀ ਮੰਡੀ ਹੈ ਇਹ ਮੇਰੀ।
khoo wale. ਠੀਕ ਹੈ।
ਇੱਥੇ ਮੇਰਾ ਮਾਲ ਵੀ ਬਹੁਤ ਵਧੀਆ ਵਿਕਦਾ।
ਠੀਕ ਹੈ।
ਬਾਕੀ ਮੁੱਲਾਂਪੁਰ ਵਾਲੀ ਮੰਡੀ ਤੇ ਬਾਈ ਮੈਂ ਪਹੁੰਚਦਾ ਹੁੰਦਾ ਆ, ਕੀ ਹੋਇਆ ਜੇ ਕਿਸੇ ਮੰਡੀ ਤੇ ਨਾ ਪਹੁੰਚੀਏ।
ਠੀਕ ਹੈ। ਠੀਕ ਹੈ।
ਬਾਕੀ ਸਾਡੀ ਮੰਡੀ ਇੱਕ ਲੌਂਗੋ ਵਾਲਾ ਵੀਰੇ, ਉਹ ਲੱਗਦੀ ਆ ਵੀਰੇ 13 ਤੇ 3 ਤੇ 26 ਬਾਈ।
ਕਿਹੜੇ ਦਿਨ ਲੱਗਦੀ ਹੈ? ਅੱਛਾ।
ਬਾਈ ਇਹ ਮੰਡੀ ਤੇ ਨਿਉ ਇਨਸਾਫ ਵੀ ਹੈਗਾ, ਗਰੀਬ ਅਮੀਰ ਦਾ ਨਿਉ ਇਨਸਾਫ ਵੀ ਹੈਗਾ, ਬਹੁਤ ਉਰੇ ਨਿਆਂ ਮਿਲਦਾ ਹੈ, ਹਰੇਕ ਗਰੀਬ ਦਾ ਉਰੇ ਢਿੱਡ ਵੀ ਭਰਦਾ ਹੈ।
ਹਾਂ ਜੀ, ਪੂਰੇ ਨਿਆਂ ਮਿਲਦਾ ਬਾਈ ਯਾਰ, ਢਿੱਡ ਭਰਦਾ ਵੀਰੇ।
ਥੋੜੇ ਤੋਂ ਥੋੜਾ ਗਰੀਬ ਹਰੇਕ ਨੂੰ ਰੱਬ ਰੋਟੀ ਦਿੰਦਾ ਹੈ, ਤਾਂ ਇਹ ਚਾਰ ਚੰਦ ਮੰਡੀ ਨੂੰ ਲੱਗੇ ਹੋਏ ਨੇ।
ਹਾਂਜੀ ਹਾਂ, ਬਿਲਕੁਲ ਜੀ ਬਾਈ ਜੀ, ਲੱਗੇ ਹੋਏ ਨੇ ਵੀਰੇ।
ਨਿਉ ਮਿਲਦਾ ਅਸਲ ਤਾਂ ਜਿਹੜੀ ਗੱਲ ਹੈ,
ਮਾਲ ਵੀ ਮਿਲਦਾ ਹੈ, ਮਾਲ ਵੀ ਮਾਲ ਸਾਫ਼ ਮਿਲਦਾ ਹੈ।
ਮਾਲ ਵੀ ਮਿਲਦਾ ਹੈ,
ਬਾਕੀ ਹੋਰ ਬੱਕਰੀਆਂ ਬਾਈਆਂ ਨੂੰ ਦਿੱਤੀਆਂ ਨੇ, ਆਪਾਂ ਨੇ ਫਰਸੈਲ ਉਹਨਾਂ ਦਾ ਦਿਖਾ ਦਿੰਦੇ ਆ।
ਬੰਦੇ ਵੀ ਚੰਗੇ ਮਿਲਦੇ ਨੇ। ਉਰੇ ਆ ਜਾ ਫਿਰ, ਉਰੇ ਆ ਕੇ ਕਹਿ ਖੜ ਜਾ ਬਈ, ਉਰੇ ਆ ਕੇ ਕਹਿ ਉਹਨੂੰ ਵੀ ਚੰਗੇ ਬੰਦੇ ਮਿਲਦੇ ਨੇ।
ਆ ਜਾ ਆ
ਉਹ ਗੱਲ ਸੁਣ।
ਹਾਂ ਆ ਜਾ।
ਆ ਜਾ ਆ ਜਾ ਆ ਜਾਓ ਬਾਈ। ਆਹ ਬੱਕਰੀਆਂ ਖੜੀਆਂ ਨੇ ਵੀਰੇ, ਦੇਖ ਸਕਦੇ ਹੋ ਸਾਰੀਆਂ ਹੀ ਨਵੀਆਂ ਪੱਠਾਂ, ਠੀਕ ਹੈ ਜੀ। ਆਹ ਦੇਖੋ, ਚਾਰ ਬੱਚੇ ਨੇ ਵੀਰੇ ਇਹਨਾਂ ਥੱਲੇ, ਬਿਲਕੁਲ ਸਾਫ ਸੁਥਰੀਆਂ ਬੱਕਰੀਆਂ ਨੇ ਬਾਈ। ਇਹ ਪੰਜ ਬੱਕਰੀਆਂ 90,000 ਦੀਆਂ ਦਿੱਤੀਆਂ ਨੇ, ਵੱਡੀਆਂ ਬੱਕਰੀਆਂ ਨੇ ਸਾਰੀਆਂ। ਆਹ ਬੱਚੇ ਨੇ ਬਾਈ ਇਹਨਾਂ ਥੱਲੇ, ਠੀਕ ਹੈ ਜੀ, ਵੱਡੇ ਬੱਚੇ ਨੇ, ਠੀਕ ਹੈ ਜੀ।
ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਨੰਬਰ ਆਪਣਾ 9592602155 ਬਾਈ, 9592602155 ਜੀ।